ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਅੱਜ ਗੱਲ ਕਰਾਂਗੇ ਜੀ ਪਸ਼ੂ ਦਾ ਬੱਚਾ ਡਿੱਗਣ ਦਾ ਕਾਰਨ ਤੇ ਇਲਾਜ ਦੱਸਾਂਗੇ ਇਹਦਾ, ਤੇ ਇਹਦੇ ਨਾਲ ਕੀ ਸਾਵਧਾਨੀਆਂ ਰੱਖਣੀਆਂ ਨੇਗੀਆਂ ਆਪਾਂ ਨੇ। ਜਿਹੜਾ ਬੱਚਾ ਡਿੱਗ ਜੇ, ਦੁੱਧ ਕੱਚਾ ਪੀਣਾ ਚਾਹੀਦਾ ਜਾਂ ਨਾ ਪੀਣਾ ਚਾਹੀਦਾ, ਇਹਦੇ ਬਾਰੇ ਦੱਸਾਂਗੇ ਜੀ। ਤੇ ਇਸੇ ਤਰ੍ਹਾਂ ਦਾ ਕੇਸ ਅੱਜ ਆਪਣੇ ਲਵੇ ਆਇਆ, ਤਕਰੀਬਨ ਸੱਤ ਕੁ ਮਹੀਨੇ ਦੇ ਨੇੜੇ ਤੇੜੇ ਦੀ ਮੱਝ ਇਹ। ਤੇ ਇਹ ਇੱਕ ਦਿਨ ਪਹਿਲਾਂ ਰਮਦੀ ਹੈਗੀ, ਦੂਜੇ ਦਿਨ Abortion ਹੋ ਜਾਂਦਾ ਇਹਦਾ। ਡਿਸਟੋਕੇ ਕਰਿਆ ਆਪਾਂ ਨੇ, ਬੱਚਾ ਕੱਢਿਆ ਗਿਆ। ਬੱਚਾ ਕੱਢਿਆ ਇਹ ਅੱਜ ਤਕਰੀਬਨ ਡੈਡ ਸੀ, ਕਿਉਂਕਿ ਵਾਲ ਵੀ ਨਹੀਂ ਆਏ ਇਹਦੇ, ਬਚਾ ਕੇ ਵੀ ਕੀ ਕਰਦੇ ਇਹਨੂੰ ਆਪਾਂ। ਤੇ ਆਪਣਾ ਜੀ ਇਹ ਡਿੱਗਣ ਦਾ ਕਾਰਨ ਹੁੰਦਾ ਗਾ ਬਿਮਾਰੀ ਦਾ, Brucellosis ਦੀ ਬਿਮਾਰੀ ਦੇ ਕਾਰਨ ਵੀ ਡਿੱਗ ਜਾਂਦਾ ਗਾ। ਪਸ਼ੂ ਦੇ ਵਿੱਚ ਵਿਟਾਮਿਨਾਂ ਦੀ ਤੱਤਾਂ ਦੀ ਘਾਟ ਹੋ ਜਾਂਦੀ ਆ, ਕਮਜ਼ੋਰ ਹੋ ਜਾਂਦਾ, ਉਹਦੇ ਕਾਰਨ ਵੀ ਡਿੱਗ ਜਾਂਦਾ ਗਾ। ਅਤੇ ਜਾਂ ਡਰ ਕੇ ਕੋਈ ਲਵੇ ਵਗੈਰੇ ਡਰ ਆਪਣਾ ਡੀ ਜੇ ਜਾਂ ਕੋਈ ਮਸ਼ੀਨਰੀ ਵਗੈਰਾ ਚੱਲਦੀ ਹੋਵੇ ਜ਼ਿਆਦਾ, ਪਸ਼ੂ ਆਪਣਾ ਅੰਦਰ ਰਹਿੰਦਾ ਗਾ ਜ਼ਿਆਦਾਤਰ, ਇਹ ਚੀਜ਼ਾਂ 'ਚ ਨਹੀਂ ਆਇਆ ਹੁੰਦਾ, ਉਹ ਡਰ ਕੇ ਵੀ ਡਿੱਗ ਜਾਂਦਾ ਪਸ਼ੂ। ਇਹਦੇ ਵਿੱਚ ਬਹੁਤ ਫਰਕ ਪੈ ਜਾਂਦਾ ਜੀ। ਇਹ ਚੀਜ਼ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਤਾਂ ਜੇ ਇਹ ਆਪਣਾ ਹਰਕਤ ਕਰਦਾ ਹੋਵੇ ਡੰਗਰ, ਤਾਂ ਡਾਕਟਰ ਨੂੰ ਬੁਲਾ ਕੇ ਨਾਲ ਦੀ ਨਾਲ ਇੰਜੈਕਸ਼ਨ, ਜਿਵੇਂ ਕਿ ਡੋਰਾ ਪ੍ਰੋਜਨ ਲੱਗਦਾ ਜੀ, ਅਤੇ ਇੱਕ ਆਕਸੀ ਟੈਰਾਮਾਈਸਿਨ ਐਲ ਏ ਆਉਂਦੀ ਹੈਗੀ, ਐਲ ਏ ਆਉਂਦਾ ਇੰਜੈਕਸ਼ਨ, ਉਹ ਲਾਓ, ਵਧੀਆ 'ਚ ਆਉਂਦਾ ਜੀ ਐਲ ਏ। ਕਈ ਕੰਪਨੀਆਂ ਦਾ ਹੁੰਦੇ ਨੇ ਅਲੱਗ ਅਲੱਗ, ਚਲੋ ਵਰਤਣ ਦੇ ਸਾਰੇ ਕੋਈ ਵੀ ਤਰ੍ਹਾਂ ਦਾ ਵਰਤ ਸਕਦੇ ਹੋ ਤੁਸੀਂ। ਅਤੇ ਜੇ ਜ਼ੋਰ ਮਾਰਦਾ ਹੋਵੇ ਤਾਂ ਨਾਲ ਮੈਕਲੋਡੈਨ ਲਾ ਦਿਓ ਜੀ ਜਾਂ ਮਲੋਕਸੀ, ਇਹ ਤਿੰਨ ਇੰਜੈਕਸ਼ਨ ਲਾ ਸਕਦੇ ਆਪਾਂ। ਡੋਰਾ ਪ੍ਰੋਜਨ ਇੱਕ ਲਾ ਸਕਦੇ ਹਾਂ ਜੀ, ਜ਼ਿਆਦਾ ਆਪਾਂ ਨੂੰ ਡਰ ਲੱਗਦਾ ਤਾਂ ਸਵੇਰੇ ਸ਼ਾਮ ਵੀ ਲਾ ਸਕਦੇ ਹੈਗੇ ਜਾਂ ਦੂਜੇ ਦਿਨ ਲਾ ਸਕਦੇ ਹੈਗੇ ਆਪਾਂ। ਜਿਵੇਂ ਜਿਹੜਾ ਐਲ ਏ ਹੈਗਾ ਇੰਜੈਕਸ਼ਨ, ਇਹ ਇੱਕ ਦਿਨ ਛੱਡ ਕੇ ਲੱਗੂਗਾ, ਤੀਜੇ ਦਿਨ ਜੀ। ਅਤੇ ਮੈਗਲੋਡੈਨ ਨਾਲ ਲਾ ਸਕਦੇ ਹੈਗੇ ਜ਼ੋਰ ਮਾਰਨ ਤੋਂ, ਜੇ ਜ਼ਿਆਦਾ ਜ਼ੋਰ ਮਾਰਦਾ ਵੀ। ਜੇ ਜ਼ੋਰ ਨਹੀਂ ਮਾਰਦਾ ਤਾਂ ਕੋਈ ਦਿੱਕਤ ਨਹੀਂ, ਨਹੀਂ ਲਾਉਣਾ ਨਾ ਲਾ ਸਕਦੇ ਹਾਂ। ਅਤੇ ਇਹਦਾ ਕੱਚਾ ਦੁੱਧ ਨਹੀਂ ਪੀਣਾ ਚਾਹੀਦਾ ਜੀ। ਇਹਦੇ ਕੀਟਾਣੂ ਨੇ ਜਿਹੜੇ Brucellosis ਦੀ ਬਿਮਾਰੀ ਦੇ ਹੁੰਦੇ ਨੇ ਕੀਟਾਣੂ, ਉਹ ਆਪਣੇ ਅੰਦਰ ਵੀ ਜਾ ਸਕਦੇ ਨੇਗੇ। ਉਹ ਇਹਦੇ ਵਿੱਚ ਕੀਟਾ ਉਹ ਬੰਦੇ ਨੂੰ ਵੀ ਲੱਗਣ ਦਾ ਖਤਰਾ ਰਹਿੰਦਾ ਇਹ ਬਿਮਾਰੀ ਦਾ ਜੀ। ਜਦੋਂ ਆਪਾਂ ਜੇਰ ਵਗੈਰਾ ਕੱਢਦੇ ਹਾਂ, ਨਿਕਲਦੀ ਹੈਗੀ ਇਹਦੀ, ਉਹ ਪੈਂਦੀ ਹੈਗੀ, ਤਾਂ ਇਹ ਤੋਂ ਦੂਰ ਰਹੋ। ਇਹਨੂੰ ਅਲੱਗ ਆਪਣਾ ਦਸਤਾਨੇ ਪਾ ਕੇ ਚੱਕੋ ਜਾਂ ਕਿਸੇ ਚੀਜ਼ ਨਾਲ ਚੱਕੋ, ਆਪਣੇ ਹੱਥ ਨਹੀਂ ਲਾਉਣੇ ਚਾਹੀਦੇ ਸਿੱਧੇ ਨੰਗੇ ਹੱਥ ਨਾਲ ਇਹਦੇ ਜੀ। ਕਈ ਵਾਰ ਜ਼ਖਮ ਜ਼ੁਖਮ ਹੋਵੇ ਹੱਥਾਂ 'ਚ, ਕੀਟਾਣੂ ਅੰਦਰ ਵਗ ਜਾਂਦੇ ਨੇ ਬੰਦੇ ਦੇ, ਤਾਂ ਬੰਦੇ ਨੂੰ ਖਤਰਾ ਰਹਿੰਦਾ ਇਹ ਬਿਮਾਰੀ ਲੱਗਣ ਦਾ। ਅਤੇ ਕੱਚਾ ਦੁੱਧ ਤਾਂ ਬਿਲਕੁਲ ਵੀ ਨਹੀਂ ਪੀਣਾ ਚਾਹੀਦਾ, ਦੁੱਧ ਉਬਾਲ ਕੇ ਪੀਣਾ ਚਾਹੀਦਾ ਵੈਸੇ ਵੀ ਡੰਗਰ ਦਾ ਹਰੇਕ ਦਾ। ਅਤੇ ਇਹਦਾ ਜੀ ਦੂਜੇ ਡੰਗਰਾਂ ਤੋਂ, ਪਸ਼ੂਆਂ ਤੋਂ ਦੂਰ ਰੱਖੋ। ਜਦੋਂ ਆਪਣਾ ਪਸ਼ੂ ਬੱਚਾ ਡੇਗ ਗਿਆ ਤਾਂ ਦੂਜੇ ਪਸ਼ੂਆਂ ਤੋਂ ਦੂਰ ਰੱਖਣਾ ਚਾਹੀਦਾ ਗਾ। ਇਹ ਦੂਜੇ ਪਸ਼ੂ ਨੂੰ ਵੀ ਲੱਗਣ ਦਾ ਖਤਰਾ ਰਹਿੰਦਾ। ਜਿੱਥੇ ਜਿੱਥੇ ਆਈ ਆ, ਅਸੀਂ ਦੱਸ ਵੀ ਸਕਦੇ ਹਾਂ ਵੀ ਆਹ ਘਰ ਦੇ ਆਈ ਹੈਗੀ, ਉਹਨਾਂ ਦੇ ਸਾਰੇ ਡੰਗਰ ਵੇਚਣੇ ਪਏ ਉਹਨਾਂ ਨੂੰ, ਕੱਟੇ ਵਾਲਿਆਂ ਨੂੰ ਲਗਭਗ ਸਾਰੇ ਐਂ ਚੁਕਾਉਣੇ ਪਏ ਜੀ ਅੱਧ ਮੁੱਲ ਦੇ ਵਿੱਚ। ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਰੇਟ ਪਸ਼ੂਆਂ ਦਾ ਕਿ ਕੀ ਕੀ ਰੇਟ ਹੋ ਰਿਹਾ ਹੈਗਾ। ਇਸੇ ਕਰਕੇ ਜਿੱਥੇ ਹੁਣ ਜੇ ਆਪਾਂ ਨੂੰ ਲੱਗਦੇ ਕੋਈ ਹਰਕਤ ਤਾਂ ਟੀਕੇ ਲਵਾਓ ਅਤੇ ਉਹਦਾ ਬਲੱਡ ਟੈਸਟ ਵੀ ਕਰਾਓ। ਜੇ Brucellosis ਦੀ ਬਿਮਾਰੀ ਆ ਤਾਂ ਉਹਦਾ ਅਸੀਂ ਇਲਾਜ ਵੀ ਦੱਸ ਦਾਂਗੇ, ਪ੍ਰੋਪਰ ਇਲਾਜ ਹੁੰਦਾ ਇਹਦਾ। ਅਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੇ ਤੁਹਾਨੂੰ ਕੋਈ ਦਿੱਕਤ ਲੱਗਦੀ ਹੈਗੀ। ਜੇ ਆਪਣਾ ਪਸ਼ੂ ਕੋਈ ਰੇਂਗਦਾ ਜਾਂ ਜਾਲੀ ਜੂਲੀ ਜ਼ਿਆਦਾ ਡੇਗਦਾ ਤਾਂ ਉਹਦੇ ਇੰਜੈਕਸ਼ਨ ਲਵਾਓ, ਇਹ ਡੋਰਾਪ੍ਰੋਇਨ ਲਵਾਓ, ਨਾਲ ਆਕਸੀ ਐਲ ਏ, ਟੈਰਾਮਾਈਸਿਨ ਐਲ ਏ ਲੱਗਦਾ ਗਾ। ਅਤੇ ਹੋਰ ਪਸ਼ੂਆਂ ਤੋਂ ਦੂਰ ਰੱਖੋ, ਜੇ ਪਸ਼ੂ ਡੇਗਦਾ, ਬੱਚਾ ਡੇਗ ਗਿਆ ਜਿਹੜਾ, ਉਹ ਤੋਂ ਦੂਰ ਰੱਖੋ। ਠੀਕ ਹੈ ਜੀ, ਧੰਨਵਾਦ ਜੀ।